ਐਸ ਕੰਮ ਦੇ ਸੱਦੇ ਤੇ ਅੱਜ ਦੇ ਧਰਨੇ 'ਚ ਪਹੁੰਚੇ ਜੈਵਲ ਬਰੋਹ ਦੀ ਧਰਨੇ 'ਚ ਪਹੁੰਚੇ ਕਿਸਾਨ ਭਰਾਵੋ ਤੇ ਬੀਬੀਓ ਭੈਣੋ ਬਹੁਤ ਸਾਰੀਆਂ ਗੱਲਾਂ ਕਿਸਾਨਾਂ ਦੇ ਜੈਵਲ ਦੇ ਸੰਬੰਧ 'ਚ ਹੋ ਗਈਆਂ ਅਚਾਨਕ ਉਹ ਸਰਕਾਰ ਜਿਹੜੀ ਕਹਿੰਦੀ ਸੀ ਜੀ ਪਿੰਡਾਂ 'ਚ ਚੱਲਿਆ ਕਰੋਗੀ ਇਹ ਸੱਤ ਸਮੁੰਦਰਾਂ ਦੇ ਬਾਹਰ ਮੇठी ਹਕੂਮਤ ਦੇ ਇਸ਼ਾਰਿਆਂ ਤੇ ਕਿਵੇਂ ਨੱਚਣ ਲੱਗੀ ਮੋਦੀ ਹਕੂਮਤ ਦੀ ਬੋਲੀ ਬੋਲੀ ਪਿਆਤ ਪਿਆਤਰ ਕੇ ਚੰਨਨ ਦਾ ਫੈਸਲਾ ਕਿਵੇਂ ਕਰ ਲਿਆ ਬੋਹੀ ਭਾਸ਼ਾ ਜੇ ਕਿਸਾਨ ਲਹਿਰ ਇਹਨਾਂ ਨੇ ਪੰਜਾਬ ਧਰਨੇ ਵਾਲਾ ਲਹਿਜ ਬਣਾਤਾ ਇਹਨਾਂ ਨੇ ਵਪਾਰ ਨੂੰ ਘਾਟਾ ਪਾਤਾ ਇਹ ਵਿਕਾਸ ਨਹੀਂ ਹੋਣ ਦਿੰਦੇ ਇਹ ਬਹਾਨੇ ਕਰਕੇ ਆਪਣੇ ਨਾਲੋਂ ਦੂਜੇ ਸਾਰੇ ਉਹ ਤਾਕਿਆਂ ਨੂੰ ਤੋੜ ਕੇ ਪਾਸੇ ਕਰਕੇ ਵੋਟਾਂ ਬਟੋਰਨ ਵਾਲੀ ਭਾਜਪਾ ਦੀ ਚਾਲ ਹੈ ਉਹ ਚਾਲ ਜਿਸ ਕਾਮਯਾਬ ਹੋਣ ਦੇ ਸੁਪਨੇ ਲੈਂਦਾ ਅਸਲ ਦੇ ਵਿੱਚ ਗੱਲ ਕੀ ਹੈ ਜਿਨਨੇ ਐਸਾ ਨਵੀਆਂ ਆਰਥਿਕ ਨੀਤੀਆਂ ਦੀ ਮਾਰ ਤੇ ਆਉਣ ਵਾਲੇ ਕੱਪ ਕੇ ਉਹਨਾਂ ਸਾਰਿਆਂ ਦੀ ਜੇ ਗੱਲ ਕਰਦੀ ਹੈ ਤਾਂ ਕਿਸਾਨ ਲਹਿਰ ਹੈ ਜੇ ਉਹਨਾਂ ਦੀ ਛਤਰੀ ਹੈ ਤਾਂ ਕਿਸਾਨ ਲਹਿਰ ਉਹਦੀ ਛਤਰੀ ਹੈ ਇਹ ਛਤਰੀ ਤੋੜਨਾ ਚਾਹੁੰਦੇ ਨੇ ਇਹ ਪ੍ਰਚਾਰ ਕਰਦੇ ਨੇ ਵੀ ਐਮ ਐਸ ਪੀ ਮੰਗਦੇ ਨੇ एमएसपी का मिल रही है सरकारी खरीद हो रही है एक ठीक है भी एमएसपी मिल रही है सरकारी खरीद हो रही है जिड़िया नवी नीतियां लेके रह आ रहे हो तुम सरकारी खरीद भी नहीं करनी एमएसपी तो खरीद नहीं करनी एमएसपी देनी नहीं सरकारी मंडिया में नहीं रह देनिया ਉਹ ਐਮਐਸਟੀ ਦਾ ਮਤਲਬ ਲਾ ਕੀ ਆ ਅਸੀਂ ਕਹਿਣਾ ਨਹੀਂ ਖੇਤੀ ਸੈਕਟਰ ਦੇ ਵਿੱਚ ਪੈਦਾ ਹੋਣ ਵਾਲੀਆਂ ਸਾਰੀਆਂ ਵਸਤਾਂ ਦਾ ਕੰਟਰੋਲ ਸਾਮ ਸੰਭਾਲ ਦਾ ਖਰੀਦਣ ਵੇਚਣ ਦਾ ਸਾਰਾ ਪ੍ਰਬੰਧ ਕੋਲਡ ਸਟੋਰਾਂ ਦਾ ਪ੍ਰਬੰਧ ਸਰਕਾਰ ਦੇ ਹੱਥ 'ਚ ਹੋਵੇ ਖੇਤੀ ਦੇ ਸਰਕਾਰ ਦੇ ਵਿਚਾਰੇ ਕੋਈ ਵਿਚੋਲ ਲੈਣੀ ਹੋਣਾ ਚਾਹੀਦਾ ਸਾਡੀ ਮੰਗ ਇਹ ਹੈ ਤਾਕੇ ਕੰਟਰੋਲ ਜੇ ਅਨਾਜ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ ਤਾਂ 80 ਕਰੋੜ ਲੋਕਾਂ ਨੂੰ ਜਨਤਕ ਮੰਡ ਪੰਡਾਇ ਦਾ ਅਨਾਜ ਸੌਖਿਆਂ ਦਿੱਤਾ ਜਾ ਸਕਦਾ ਹੈ ਮਜ਼ਦੂਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ ਦੁਕਾਨਦਾਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ ਸਸਤਾ ਕਰਨ ਦਾ ਤਰੀਕਾ ਇਹ ਹੈ ਕਿ ਸ਼ੇਤੀ ਦੇ ਲਾਗਤ ਕਰਕੇ ਘਟਾ ਦਿਓ ਜਿਹੜਾ ਕਾਰਪੋਰੇਟ ਸਮਾਨ ਸਾਨੂੰ ਮਹਿੰਗਾ ਵੇਚ ਰਿਹਾ ਹੈ ਉਹਨਾਂ ਦੇ ਮੁਨਾਫੇ ਤੇ ਕੱਟ ਲਾ ਕੇ ਖੇਤੀ ਪੈਦਾਵਾਰ ਨੂੰ ਸਸਤੀ ਪੈਦਾਵਾਰ ਕਰੋ ਤਾਂ ਕਿ ਅਮਰੀਕਾ ਵਰਗੇ ਦੇਸ਼ਾਂ ਦੇ ਨਾਲ ਅਸੀਂ ਕੰਪੀਟੀਸ਼ਨ ਦੇ ਮੈਦਾਨ ਚ ਆ ਸਕੀਏ 10 ਦਿਨ ਫਿਰ ਇਹ ਲੋਕਾਂ ਦੇ ਫਾਇਦੇ ਦੀ ਗੱਲ ਹੈ ਕਿ ਇਕੱਲੇ ਕਿਸਾਨਾਂ ਦੇ ਫਾਇਦੇ ਦੀ ਗੱਲ ਹੈ ਭਾਈ ਜਿੰਨੇ ਭਾਰਤ ਦੇ ਲੋਕ ਮਿਆਜ ਖਾਂਡੇ ਨੇ ਉਹਨਾਂ ਦੇ ਫਾਇਦੇ ਦੀ ਗੱਲ ਹੈ ਕਿਸੇ ਸਾਡੇ ਇਕੱਲੇ ਦੇ ਫਾਇਦੇ ਦੀ ਗੱਲ ਹੈ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਇਕੱਲਾ ਖੇਤੀ ਸੈਕਟਰ ਨੂੰ ਤਬਾਹ ਨਹੀਂ ਕਰ ਚੱਲੇ ਤੁਸੀਂ ਛੋਟੀ ਸੰਸਦ ਨੂੰ ਵੀ ਤਰਾਹ ਕਰ ਚੱਲੇ ਹੋ ਇਹ ਵਪਾਰ ਖੇਤਰ ਨੂੰ ਵੀ ਤਬਾਹ ਕਰ ਚਲੇਓ ਇਹ ਪ੍ਰਚੂਰ ਖੇਤਰ ਨੂੰ ਵੀ ਤੁਸੀਂ ਤਬਾਹ ਕਰ ਚਲੇਓ ਤੇ ਸਾਰੇ ਪਬਲਿਕ ਸੈਕਟਰਾਂ ਨੂੰ ਵੀ ਤੁਸੀਂ ਉਹਨਾਂ ਦੇ ਹਵਾਲੇ ਕਰ ਚਲੇਓ ਤਾਂ ਇੱਥੇ ਕੀ ਰੌਲਾ ਹੈ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਕਿ ਜੇ Amazon ਦਾ ਸਾਮਾਨ ਮਗਾਉਣਾ ਹੋਵੇ ਤਾਂ ਦਿੱਲੀ ਸਸਤਾ ਬਣਦਾ ਤੇ ਪੰਜਾਬ ਦੇ ਵਿੱਚ ਮਹਿੰਗਾ ਹੁੰਦਾ Amazon ਦਾ ਇਹ ਕਿਹਨੇ ਆ ਗਿਆ ਮਾਨ ਸਾਹਿਬ ਤੁਹਾਨੂੰ ਇਹ Amazon ਕੀ ਹੈ 亚马逊 पाल mặc डी काट फलेट काट ਵਰਗੀਆਂ ਜਿਹੜੀਆਂ ਵੱਡੀਆਂ ਕੱਪੜਿਆਰੇ ਜਿਹੜੀਆਂ ਪਰਚੂਮ ਖੇਤਰ ਤੇ ਈ ਵਪਾਰ ਤੇ ਕਿਊ ਵਪਾਰ ਕਰਦੀਆਂ ਨੇ ਇਹ ਉਹਦੀਆਂ ਜੈਮੋਟ ਵਰਗੀਆਂ ਬੇਦ ਵਰਗੀਆਂ ਉਹ ਵੱਡੀਆਂ ਕੱਪੜੀਆਂ ਜਿਨ੍ਹਾਂ ਨੇ ਆਹ ਦੁਕਾਨਦਾਰਾਂ ਨੂੰ ਸੌਣ ਲੱਦੇ ਮਜਬੂਰ ਕਰਤਾ ਕਿ ਗਾਹਕ ਨਹੀਂ ਆਉਂਦਾ ਉਹਦੇ ਆਪਦੇ ਅੰਕੜੇ ਐ ਸਤੰਬਰ ਤੇ ਅਕਤੂਬਰ ਦੇ ਦੋ ਵੀ ਜਿਆਦੇ ਆਕੜੇ ਐ ਕਿ 2 ਮਹੀਨਿਆਂ ਦੇ ਵਿੱਚ 700 ਕਰੋੜ ਅੱਡਨ ਸਪਲਾਈ ਕਰਦੇ ਅਸੀਂ ਜਿਵੇਂ 12 ਕਰੋੜ ਅੱਡਨ ਇੱਕ ਦਿਨ ਦੇ ਵਿੱਚ ਸਪਲਾਈ ਕਰਦੇ ਉਹਦਾ ਕਾਰੋਬਾਰ ਕਿੰਨਾ ਬਈ ਉਹਦਾ ਕਾਰੋਬਾਰ ਇੱਕੀ ਮੁਲਕਾਂ ਦੇ ਵਿੱਚ ਉਹ ਕਾਰੋਬਾਰ ਦੇ ਅੱਡੇ ਆਵੇ ਤੇ 100 ਮੁਲਕਾਂ ਦੇ ਵਿੱਚ 100 ਮੁਲਕਾਂ ਦੇ ਵਿੱਚ ਉਹ ਬਾਲ ਸਪਲਾਈ ਕਰਦਾ 16 ਸੌ 24 ਕਰੋੜ ਰੁਪਇਆ ਇੱਕ ਦਿਨ ਦਾ ਮੁਨਾਫਾ ਉਸ ਕੰਪਨੀ ਦਾ ਉਹ ਕੰਪਨੀ ਇੱਥੇ ਆ ਰਹੀ ਹੈ ਉਹਨਾਂ ਨੂੰ ਉਤਸ਼ਾਹ ਕਰਨ ਦੀ ਗੱਲ ਕਰਦੇ ਹੋ ਮਾਨ ਸਾਹਿਬ ਤੁਸੀਂ ਗੱਲ ਕਿਾ ਕਰੋ ਆ ਖੇਤੀ ਖੇਕਰ ਨੂੰ ਤੁਮਾ ਕਰਨ ਵਾਸਤੇ ਆ ਜਿਹੜੀ ਕੌਮੀ ਖੇਤੀ ਦੀ ਟੀਮ ਆਦੀ ਹੈ ਜਿਹਦਾ ਅਸੀਂ ਤੇਰਾ ਪਹਿਲੇ ਰੰਗ ਦੇ ਵਿੱਚ ਤਹਿਨਾਦ ਕਰਕੇ ਆਏ ਆ ਤੂੰ ਬਾਰਸ ਲੈਤੀ ਬਹੁਤ ਖੁਸ਼ੀ ਦੀ ਗੱਲ ਹੈ ਪਰ ਤੇਰੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਇਹੋ ਹੀ ਨਿਕਲਿਆ ਕਿ ਜਿਹੜਾ ਅਮਰੀਕਾ ਦਾ ਡੈਪੂਟੀ ਸੀਰ 25 ਗ੍ਰੀਗ ਦਾ ਇੱਥੇ ਆਇਆ ਹੋਇਆ ਆ ਖੇਤੀ ਵਾਸਤੇ ਨੂੰ ਟੈਸਟ ਰੂਕ ਕਰਨ ਦੀ ਗੱਲ ਕਰਨ ਵਾਸਤੇ ਆਇਆ ਹੋਇਆ ਹੈ ਉਹਦੀ ਨਿੰਦਿਆ ਕਰਦਾ ਮੇਰਾ ਇੱਕ ਵੀ ਬਿਆਨ ਨਹੀਂ ਆਇਆ ਕਿ ਦੇਖੋ ਕਿਤੇ ਖੇਤੀ ਨੂੰ ਟੈਕਸ ਮੋਟਾ ਟਰੰਪ ਦਾ ਬਿਆਨ ਸੁਣਿਆ ਹੋਣਾ ਕਿ ਭਾਰਤ ਸਾਡੇ ਤੇ ਬਹੁਤ ਜ਼ਿਆਦਾ ਟੈਕਸ ਲਾਂਦਾ ਹੈ ਕਿ ਸਾਡਾ ਅਮਰੀਕਾ ਦਾ ਮਾਲ ਭਾਤ ਦੀ ਮੰਡੀ ਦੇ ਵਿੱਚ ਨਿਕਲ ਨਹੀਂਦਾ ਤੁਸੀਂ ਪੜਿਆ ਹੋਣਾ ਸਾਥੀਓ ਉਹੀ ਇੱਕ ਵਪਾਰ ਮੰਡਲਾ ਉਹੀ ਇੱਕ ਡੈਪੂਟੇਸ਼ਨ ਅੱਜ ਇੰਡੀਆ ਦੇ ਵਿੱਚ ਬੈਠਾ ਹੋਇਆ 25 ਤਰੀਕ ਦਾ ਇੱਥੇ ਆਇਆ ਹੈ ਤੇ ਕੱਲ ਨੂੰ ਵਾਪਸ ਮੁੜਨਾ ਉਹਦੇ ਲਈ ਕੀ ਹੈ ਉਹਦੇ ਤੇ ਹੈਗਾ ਅਖਰੋਕ ਹੈ ਮੀਟ ਹੈ ਤੇ ਆ ਫੈਟ ਮਿਲਾ ਵਾਲਾ ਖੁੱਦ ਹੈ ਕਣਕ ਹੈ ਸੋਇਆ ਵੀਨ ਚੌਲ ਹੈ ਤੇ ਫੁੱਟੀ ਦੇ ਡੈਰੀ ਫਰਮ ਦੀਆਂ ਚੀਜ਼ਾਂ ਨੇ ਇਹ ਮੱਕੀ ਇਹਦੇ ਵਿੱਚ ਹੀ ਆਉਂਦੀ ਹੈ ਉਹ ਚੀਜ਼ਾਂ ਤੇ ਲਗਭਗ 40 ਤੋਂ ਲੈ ਕੇ 100 200% ਤੱਕ ਟੈਕਸ ਹੈ ਬਾਹਰ ਦੇ ਇੱਕ ਕਰਕੇ ਲਾਇਆ ਹੋਇਆ ਹੈ ਕਿ ਜੇ ਅਮਰੀਕਾ ਦਾ ਸਸਤਾ ਮਾਲ ਭਾਤਨੀ ਮੰਡੀ ਚ ਆ ਗਿਆ ਤਾਂ ਖੇਤੀ ਉੱਪਰ ਵਾਲੀਆਂ ਚੀਜ਼ ਮਿਲ ਜਾਏ ਕਿ ਜਾਣੀ ਜਿਹੜੀਆਂ ਸਾਰੀਆਂ ਸਸਤੀਆਂ ਹੋ ਜਾਣਗੀਆਂ ਆ ਖੇਤੀ ਦੇ ਵਿੱਚੋਂ ਜਿਹੜਾ 4 ਪੈਸੇ ਕਿਸਾਲਾਂ ਨੂੰ ਵਚਦੇ ਨੇ ਉਹ ਨਹੀਂ ਬਚਣਗੇ ਅਸੀਂ ਇੰਨਾ ਕੁ ਜੀ ਗੱਲ ਕਰਦਿਆਂ ਅਸੀਂ ਖੇਤੀ ਕੌਮੀ ਨੀਤੀ ਨੂੰ ਰੱਦ ਕਰਨ ਦੀ ਗੱਲ ਕਰਦਿਆਂ ਉਹਨਾਂ ਨੇ ਲੰਬਾ ਸੱਤ ਕਰ ਲਿਆਦਾ ਤੇ ਉਧਰਲੇ ਪਾਸਿਓ ਉਹ ਆ ਸਮਝੌਤਾ ਕਰਨਾ ਰਹੇ ਨੇ ਤੇ ਤੁਸੀਂ ਵਿਰੋਧ ਇਹਦਾ ਕਿਉਂ ਕਰਦਿਓ ਸਰਕਾਰ ਨੂੰ ਇਸ ਗੱਲ ਦੀ ਪੀੜ ਹੋਣੀ ਹੈ ਮਾਨ ਸਰ ਪੰਜਾਬ ਦੇ ਵਿੱਚ ਤੁਸੀਂ ਇੰਡਸਟਰੀ ਦੀ ਗੱਲ ਕਰਦੇ ਆਂ ਵੀ ਇੰਡਸਟਰੀ ਵੱਧ ਘਾਟੇ ਚਾਹੀਦੀ ਇੰਡਸਟਰੀ ਨੂੰ ਵੱਧ ਘਾਟਾ ਪੈ ਗਿਆ 2 ਲੱਖ 90000 ਪੰਜਾਬ ਦੇ ਵਿੱਚ ਤੇ 12 ਲੱਖ ਮਜ਼ਦੂਰਾਂ ਨੂੰ ਉੱਥੇ ਕੰਮ ਹੈ ਆ ਜਿਹੜੀਆਂ ਤੂੰ ਸੁੱਖ ਸਹੂਲਤਾਂ ਸੂਟੀ ਫੈਕਟਰੀਂ ਦਿੰਦਾ ਸੀ ਉਹ ਸਾਰੀਆਂ ਬੰਦ ਕਰਕੇ ਟਾਟਾ ਸਟੀਲ ਕੰਪਨੀ ਨੂੰ ਤਸੱਦਾ ਦਿੱਤਾ ਉਹ ਟਾਟਾ ਸਟੀਲ ਕੰਪਨੀ ਨੂੰ ਕਾ ਬਿਜਲੀ ਸਸਤੀ ਦੇਣ ਦੀ ਗੱਲ ਕੀਤੀ ਹੈ ਉਹਨਾਂ ਨੇ ਮਜ਼ਦੂਰਾਂ ਨੂੰ 4000 ਰੁਪਏ ਦੇਣ ਦੀ ਗੱਲ ਕੀਤੀ ਹੈ ਤੇ ਸਸਤਾ ਘੱਟ ਲਿਆ ਤੇ ਫੈੜੀ ਵੀ ਦੇਣ ਦੀ ਗੱਲ ਕੀਤੀ ਹੈ ਉਹਨਾਂ ਨੂੰ ਸਹੂਲਤਾਂ ਦੇ ਰਿਹਾ ਤੇ ਇਹਨਾਂ ਦੇ ਸਹੂਲਤਾਂ ਦੇ ਕੱਟ ਲਾ ਕੇ ਇਹਨਾਂ ਦੇ ਬਿਜਲੀ ਦੇ ਰੇਟ ਵੀ ਉੱਚੇ ਕਰਤੇ ਖੋਰ ਸੂਰਤ ਦਾ ਨਾਲ ਦੀ ਸਪਲਾਈ ਵੀ ਉਹਨਾਂ ਦੀ ਨਿਰਗਰਤੀ ਤੇ ਉਹਨਾਂ ਨੂੰ ਸੂਰਤ ਦਾ ਲੈ ਕੇ ਤੂੰ ਛੋਟੇ ਕਾਰਖਾਨੇ ਨੂੰ ਖਰਚ ਕਰਨ ਦੀ ਗੱਲ ਹੀ ਕਰਿਆ ਕੀ ਇਹਨੂੰ ਵਿਕਾਸ ਕਹਿੰਦਾ ਤੂੰ ਤੂੰ ਵਿਕਾਸ ਦੀ ਗੱਲ ਕਰਦਾ ਇਹ ਵਿਕਾਸ ਨਹੀਂ ਹੋਣ ਦੇ ਕਹਿੰਦੇ ਭਾਰਤ ਮਾੜਾ ਪ੍ਰਦੇਸ਼ ਤੇ ਸੜਕਾਂ ਵੀ ਕੱਢਣ ਦਿੰਦੇ ਗੈਸ ਲੈਨ ਪੈਪਾ ਦੀ ਨਿਕਲ ਨਹੀਂ ਦੇ ਜਿਹੜੀਆਂ ਵਿਕਾਸ ਆ ਜਾਂ ਗੱਲਾਂ ਨੇ ਬਾਈ ਤੁਸੀਂ ਗ੍ਰਿਡ ਲਾਏ ਅਸੀਂ ਜ਼ਮੀਨ ਦਿੱਤੀ ਤੁਸੀਂ ਸਕੂਲ ਬਣਾਏ ਅਸੀਂ ਜ਼ਮੀਨ ਦਿੱਤੀ ਤੁਸੀਂ ਜਿਸ ਬੈਂਸਰੀਆਂ ਬਣਾਇਆ ਅਸੀਂ ਜ਼ਮੀਨ ਦਿੱਤੀ ਤੁਸੀਂ ਪਿੰਡਾਂ ਨੂੰ ਛੜਕਾ ਕੱਢੀਆਂ ਉਹਨਾਂ ਤੇ ਅਸੀਂ ਮਿੱਟੀ ਪਾਈ ਕਿਉਂਕਿ ਸਾਨੂੰ ਪਤਾ ਸੀ ਇਹ ਸਾਡੇ ਕੰਮ ਨੇ ਸਾਡੀ ਖਾਤਰ ਕਰ ਰਹੇ ਹੋ ਤੁਸੀਂ ਉਹ ਸਾਨੂੰ ਸਮਝ ਆਉਂਦੀ ਸੀ ਮਾਨ ਸਾਹਿਬ ਉਦੋਂ ਪੁੱਛੋ ਆ ਗਾਲੀ ਸਰਕਾਰ ਨੇ ਆ ਕੌਮੀ ਹਾਈਵੇ ਕੱਢੇ ਨੇ ਉਦੋਂ ਕੋਈ ਰੌਲਾ ਨਹੀਂ ਪਿਆ ਆ ਬਾਈਕ ਪਰਜੱਤੀ ਜਾਂਦਾ ਐ ਬਾਈਪਾਸ ਜਾਂਦਾ ਹੈ ਸੰਗਰੂਰ ਦਾ ਇਤਨਾ ਨੇ ਵਾਲਾ ਬਾਈਪਾਸ ਇੱਥੇ ਕਿਸਾਨਾਂ ਨੇ ਰੌਲਾ ਪਾਇਆ ਉਹ ਰੋਲੇ ਪੈਣ ਤੋਂ ਬਾਅਦ ਉਹਨਾਂ ਨੂੰ ਕੀਮਤਾ ਪੂਰੀਆਂ ਦੇ ਦਿੱਤੀਆਂ ਉੱਥੇ ਕੋਈ ਰੋਲਾ ਨਹੀਂ ਪਿਆ ਕੌਮੀ ਹਾਈ ਮਾਰਕ ਵੇਲੇ ਕੋਈ ਰੋਲਾ ਨਹੀਂ ਪਿਆ ਭਾਟਮਾਲਾ ਪ੍ਰੋਜੈਕਟ ਦੀਆਂ ਸ਼ਰਤਾਂ ਤੇ ਰੋਲਾ ਥੋਂ ਪੈ ਰਿਹਾ ਹੈ ਕਿਉਂਕਿ ਕਿਸਾਨ ਇਹ ਨਹੀਂ ਕਹਿੰਦੇ ਵੀ ਅਸੀਂ ਜ਼ਮੀਨਾਂ ਨਹੀਂ ਦੇਦੇ ਤੁਸੀਂ ਪੈਸੇ ਨਹੀਂ ਦੇ ਰਹੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਇਸ ਕਰਕੇ ਰੋਲਾ ਪੈ ਰਿਹਾ ਇਹ ਕਿਹਦੀ ਜ਼ਿੰਮੇਵਾਰੀ ਹੈ ਬਈ ਚਾਹੀਦਾ ਤਾਂ ਇਹ ਹੈ ਕਿ ਜ਼ਮੀਨ ਮੇਰੀ ਹੈ ਚਾਹੀਦੀ ਕਾਰਪੋਰੇਟ ਨੂੰ ਹੈ ਜੇ ਕਾਰਪੋਰੇਟ ਨੂੰ ਜ਼ਮੀਨ ਲੈਣੀ ਹੈ ਤਾਂ ਮੇਰੀ ਚੀਜ਼ ਲੈਣੀ ਹੈ ਤਾਂ ਮੁੱਲ ਮੇਰਾ ਹੋਊਗਾ ਤਾਂ ਪੈਸੇ ਉਹਦੇ ਹੋਣਗੇ ਇੱਥੇ ਵੀ ਉਹਨਾਂ ਦੀ ਮਦਦ ਤੇ ਕਿਵੇਂ ਕਰ ਤੂੰ ਜੇ ਅਸਲੀ ਵਿਕਾਸ ਤੇ ਵਿੱਚ ਕੀ ਹੋ ਰਿਹਾ ਗਾਇਆ ਕਿ ਕਿਚੜੇੜੀ ਦੀ ਜ਼ਮੀਨ ਉੱਥੇ ਛੜਕ ਨਿਕਲ ਗਈ ਆਵਾਜ਼ ਜਾਰੀ ਹੋ ਗਿਆ ਸੜਕ ਨਿਕਲ ਕੇ ਰਿੱਚ ਜਦੋਂ ਬਾਈਪਾਸ ਵਾਲੀ ਸੜਕ ਇਹਦੇ ਪਾਸੇ ਦੀ 70 ਕਰੋੜ ਤੋਂ ਕੱਢ ਗਏ ਜਿਹੜੀ ਟੋਲ ਪਲਾਜ਼ਾ ਵਾਲੀ ਸੜਕ ਹੈ ਉੱਥੇ ਲਗਭਗ 10 ਕਨਾਲਾਂ ਦੀ ਜ਼ਮੀਨ ਤੇਰੇ ਰਿਕਾਰਡ ਦੇ ਵਿੱਚ ਹੈ ਹੀ ਨਹੀਂ ਆਵਾਜ਼ ਦੇ ਵਿੱਚ ਨਹੀਂ ਨਹੀਂ ਕਿਸਾਨ ਗੇੜੇ ਮਾਰਦਾ ਇੱਕ ਜਾ ਕੇ ਸਸ਼ੇਮ ਨੂੰ ਕਹਿੰਦਾ ਕਿ ਜੀ ਮੇਰੇ ਪੈਸੇ ਨਹੀਂ ਮਿਲੇ ਉਹ ਕਹਿੰਦਾ ਕਾਦੇ ਪੈਸੇ ਤੇਨਾਂ ਦਾ ਜ਼ਮੀਨ ਹੀ ਨਹੀਂ ਉਹਦੇ ਚ ਜਦੋਂ ਆਪਨੇ ਜਾ ਕੇ ਕਣਕ ਬਿਜਲੀ ਸਰੋ ਬਿਜਲੀ ਉੱਥੇ ਜਾ ਕੇ ਜੱਥੇਬੰਦੀ ਖੜ ਗਈ ਫਿਰ ਤੁਹਾਨੂੰ ਜਿੱਤੇ ਆਇਆ ਮੇਰਾ ਵਾੜ ਦੇ ਵਿੱਚ ਨੰਬਰ ਹੀ ਨਹੀਂ ਆਇਆ ਉਹ ਮਿਸਟੇਕ ਕਿਧਰੋਂ ਹੋ ਗਈ ਉਹ ਗੱਲ ਯਾ ਤੁਹਾਡੀਆਂ ਤੁਸੀਂ ਪੈਸੇ ਦੇ ਰਹੇ ਹੋ ਸੰਸਾਰ ਵਿੱਚ ਕਿਹਨੇ ਤੁਹਾਨੂੰ ਪੈਸਾ ਦਿੱਤਾ ਭਾਰਤ ਵਾਲਾ ਪ੍ਰੋਜੈਕਟ ਦੇ ਛੜਕਾਂ ਦਾ ਕਰਜ਼ਾ ਦਿੱਤਾ ਤੁਹਾਨੂੰ ਉਹ ਕਰਜ਼ਾ ਚੱਕ ਕੇ ਤੁਸੀਂ ਕੰਪਨੀਆਂ ਦੇ ਹਵਾਲੇ ਕਰਕੇ ਠੇਕਾ ਤੁਸੀਂ ਅਜਾਨੀਆਂ ਨੂੰ ਦੇ ਰਹੇ ਹੋ ਅਡਾਨੀਆਂ ਨੂੰ ਖੁੱਲੇ ਗੱਪੇ ਦਿੱਥਿਆ 18 ਕਰੋੜ ਤੋਂ ਲੈ ਕੇ 18 ਕਰੋੜ ਤੋਂ ਪਹਿਲਾਂ 1 ਕਿਲੋਮੀਟਰ ਦਾ ਹੁਣ ਤੁਸੀਂ 383 ਕਰੋੜ ਰੁਪਇਆ ਅਡਾਨੀ ਨੂੰ ਕੰਟਰੈਕਟ ਦਿੱਤਾ ਹੋਇਆ ਹੈ ਤੇ 383 ਕਰੋੜ ਕੰਟਰੈਕਟ ਦੇ ਕੇ ਜਦੋਂ ਉਹਨੇ ਪੈਸੇ ਕਿਸਾਨਾਂ ਤੋਂ ਜ਼ਮੀਨ ਲੈਣੀ ਹੈ ਤਾਂ ਉਹਦੇ ਵਾਸਤੇ ਤੁਸੀਂ ਉਹਨਾਂ ਦੀ ਹਮਾਇਤ ਖਾਏ ਹੋ ਕਿਸੇ ਦਾ 24 ਲੱਖ ਕਿਸੇ ਦਾ 40 ਲੱਖ ਕਿਸੇ ਦਾ 90 ਲੱਖ ਕਿਸੇ ਦਾ 1.5 ਕਰੋੜ ਕਿਸੇ ਦਾ 2 ਕਰੋੜ ਮਾਨ ਸਰ ਤੁਸੀਂ ਕਿਹਾ ਸੀ 1 ਮਿੰਟ ਦੇ ਵਿੱਚ ਇੱਕ ਮੱਟ ਨਾਲ ਮੱਟ ਲੱਗਦੀ ਜ਼ਮੀਨ ਦੇ 40 ਕਰੋੜ ਲੱਖ ਰੁਪਈਆ ਤੇ ਦੂਜੇ ਦਾ 95 ਲੱਖ ਰੁਪਈਆ ਇਹ ਐਡਾ ਫਰਕ ਕਿਉਂ ਇਹ ਜੇ ਤੈਨੂੰ ਫਰਕਾਂ ਦਾ ਬਤਾਇਆ ਤਾਂ ਇਹ ਫਰਕ ਕਦੇ ਜਲੀ ਜਾਵੇ ਤੇਰਾ ਅਫਸਰ ਅਧਿਕਾਰੀ ਕਹਿੰਦਾ ਸੀ ਵੀ ਇਹ ਤਾਂ ਗੱਲੀ ਦੋ ਮਿੰਟਾਂ ਦੀ ਹੈ ਜੀ ਇਹ ਤਾਂ ਸੌਲਵ ਕਰ ਦਿਆਂਗੇ ਸੌਣ ਤਾਂ ਫੋਨ ਕੱਟਣੀ ਹੋਈਆ ਤਾ ਕਰਕੇ ਤੂੰ ਗੈਰਾਂ ਨਹੀਂ ਵਿਕਾਸ ਦੇ ਵਿੱਚ ਤੁਸੀਂ ਅਡੇ ਕਾਢੋ ਨਾ ਅਸੀਂ ਵਿਕਾਸ ਦੇ ਵਿੱਚ ਅਡੇ ਕਾਢਾਂ ਨਹੀਂ ਆ ਨਾ ਵਿਕਾਸ ਦੇ ਵਿੱਚ ਕਾਢਾਂ ਦਾ ਸਾਡਾ ਕੋਈ ਪ੍ਰੋਗਰਾਮ ਹੈ ਤੁਸੀਂ ਇਹ ਵਿਕਾਸ ਦੇ ਨਿੱਕਾ ਤੁਸੀਂ ਡਾਰੇ ਹੋ ਤੁਸੀਂ ਕਿਸਾਨਾਂ ਨੂੰ ਦੱਬ ਕੇ ਕਾਰਪੋਰੇਟ ਵਾਲੇ ਪਾਸੇ ਭੱਜੋ ਤੁਸੀਂ ਜ਼ਬਰੀ ਜ਼ਮੀਨਾਂ ਨੱਪੜ ਦੀ ਗੱਲ ਕਰਦੇ ਹੋ ਬਾਈ ਇਹ ਗੱਲ ਬਰਦਾਸ਼ਤ ਨਹੀਂ ਹੋਣੀ ਆ ਚਾਰ ਵੱਡੀਆਂ ਕੰਪਨੀਆਂ ਜਿਹੜਾ ਤੁਹਾਡਾ ਕੌਂਸਲ ਜੋਕਾ ਤੁਸੀਂ ਰੱਦ ਕੀਤਾ ਹੈ ਬਹੁਤ ਚੰਗੀ ਗੱਲ ਹੈ ਤੁਸੀਂ ਦੇਖੋ ਕਮਿਟੀ ਦਿੱਤੀ ਦਿੱਤੀ ਦਾ ਚੱਕਾ ਜਿਹੜਾ ਨਮਕ ਦਾ ਪਾਇਆ ਸੀ ਉਹ ਰੱਦ ਕਰਤਾ ਉਹਦੇ ਵਿੱਚ ਚਾਰ ਵੱਡੇ ਵਪਾਰੀ ਐ ਚਾਰ ਵੱਡੇ ਐਡੀਆਰ ਐ ਮੁੰਗਾ ਐ ਕਾਰਗਲ ਐ ਡ੍ਰੈਪਸ ਕੰਪਨੀ ਐ ਉਹ ਚਾਰ ਦੁਨੀਆ ਵਪਾਰ ਕੰਪਨੀਆਂ ਜਿਨ੍ਹਾਂ ਦਾ ਦੁਨੀਆ ਦਾ ਲੱਦੇ ਪਰਸੈਂਟ ਵਪਾਰ ਤੇ ਕਬਜ਼ਾ ਹੋਇਆ ਹੋਇਆ ਉਹ ਠੇਕੇ ਦੇ ਜਿੰਨਾਂ ਨਹੀਂ ਲੈਂਦੇ ਨੇ ਉਹ ਵੈਜ ਨਹੀਂ ਲੈਂਦੇ ਨੇ ਟਰੈਕਟਰ ਦੇ ਕਬੈਨਾਂ ਦੀਆਂ ਮਸ਼ੀਨਾਂ ਤੇ ਕਬਜ਼ਾ ਦੀ ਉਹ ਲੈਣਾ ਉਹ ਬੀਜ ਵੀ ਬਣਾਉਂਦੇ ਨੇ ਉਹ ਸਬਜ਼ੀਆਂ ਵੀ ਬਣਾਉਂਦੇ ਨੇ ਉਹ ਖਾਦਾ ਵੀ ਬਣਾਉਂਦੇ ਨੇ ਦੁਨੀਆ ਤੇ ਕਰਜ਼ਾ ਹੈ ਭਾਈ ਇਹਦਾ ਉਹ ਬੁਕਾਰ ਨੂੰ ਛੁੱਟੇ ਨੂੰ ਰਹਿਣ ਕਿਵੇਂ ਰਹਿਣ ਗਿਆ ਪਰ ਚੂਨ ਕੇ ਕਦ ਤਾਈ ਛੱਡਣਾ ਵਪਾਰੀ ਤਾਈ ਛੱਡ ਲੈ ਛੋਟੀ ਖਾਨੇ ਤੇ ਤਾਈ ਛੱਡਣੀ ਖੇਤ ਮਜ਼ਦੂਰਾਂ ਨੂੰ ਖੇਤਾਂ ਚੋਂ ਪਹਿਲਾ ਰਾਹ ਕੱਟਾ ਤੇ ਛੋਟੀ ਕਿਸਾਨੀ ਨੂੰ ਤੋਂ ਖੇਤਾਂ ਚੋਂ ਬਾਹਰ ਕੱਢਣ ਜਾਣੀ ਇਹ ਕਿਵੇਂ ਬਰਦਾਸ਼ਤ ਹੋਊਗੀ ਜੰਦਾ ਇਹ ਬਰਦਾਸ਼ਤ ਹੋਣ ਵਾਲੀਆਂ ਗੱਲਾਂ ਨਹੀਂ ਮਾਨ ਸਾਹਿਬ ਇਸ ਕਰਕੇ ਠੀਕ ਹੈ ਛੋਡੇ ਕੋਲੇ ਧਾਮ ਹੈ ਸਾਡੇ ਕੋਲ ਜਿਸਮ ਨੇ ਇਹ ਜਿਸਮਾਂ ਨੇ ਡਾਂਗਾ ਨਹੀਂ ਚੱਲਿਆ ਰਿਹਾ ਇਹ ਜਿਸਮਾਂ ਨੇ ਜੇਹਾਂ ਵੀ ਚੱਲਿਆ ਨੇ ਚੱਲਣੋਂ ਪਿਆਰਾ ਚੰਗੀ ਗੱਲ ਹੈ ਤੇ ਕੱਲ ਤੇ ਨਿਸ਼ਾ ਪੜੇ ਪੜ੍ਹ ਲੈ ਤੂੰ ਤੇਰੀ ਮਿੱਤਰਾਂ ਕੰਮ ਆਉਗਾ ਠੀਕ ਹੈ ਤੂੰ ਸਾਡੇ ਨਾਲ ਉਮਰ ਦੇ ਵਿੱਚ ਬਹੁਤ ਛੋਟਾ ਹੈ ਪਰ ਬਹੁਤ ਵੱਡੇ ਆਦੇ ਤੇ ਹੈ ਤੈਨੂੰ ਐਸ ਗੱਲ ਦਾ ਸੰਕੋਚ ਕਰਨਾ ਚਾਹੀਦਾ ਹੈ ਇਹ ਕਿਸਾਨ ਆ ਜਿਹੜੇ ਕਿਸਾਨ ਨੇ ਮੰਗ ਪੱਤਰ ਕੇਂਦਰ ਦਾ ਰੱਖਦਾ ਕਹਿੰਦਾ ਮੇਰੇ ਮੂਰੇ ਤੁਹਾਡਾ ਬੜਾ ਵੱਡਾ ਗੱਪ ਕੁਮਾਰਾ ਜੀ ਆਡਾ ਬੜਾ ਵੱਡਾ ਝੂਠ ਕੀ ਆਪ ਕਹੀ ਹੈ ਕਿ ਤੈਨੂੰ ਝੂਠ ਬੋਲਣਾ ਪੈ ਗਿਆ ਤੇਰੀ ਬਿਊਰੋਕ੍ਰੇਸੀ ਤੇਰੇ ਨਾਲ ਬੈਠੀ ਹੋਈ ਹੈ ਉਹ ਦੋ ਘੰਟੇ ਉਹਰੇ ਤੇ ਬੈਠ ਹੁੰਦੀ ਨਹੀਂ ਤਾਂ ਪਹਿਲੀ ਮੰਗ ਤੇ ਕਿਉਂ ਨਹੀਂ ਇਤਰਾਜ਼ ਹੋ ਗਿਆ ਵੀ ਇਹ ਮੰਗਦਾ ਕਿੰਦਰ ਦੀ ਹੈ ਭਾਈ ਨਾ ਮੈਂਸ਼ ਕਰਦੇ ਕੀ ਮਾਨ ਸਾਹਿਬ ਤੈਨੂੰ ਇਹ ਗੱਲ ਪੁੱਛੀ ਨਹੀਂ ਗਈ ਮੀਟਿੰਗ ਚ ਬੈਠਣ ਤੋਂ ਪਹਿਲਾਂ ਕਿ ਮਾਨ ਸਾਹਿਬ ਤੁਹਾਡੇ ਕੋਲ ਟਾਈਮ ਕਿੰਨਾ ਹੈ ਤੁਸੀਂ ਇਹਨੇ ਕਿਹਾ ਵੀ ਦੱਸੋ ਅਸੀਂ ਕਿਹਾ ਵੀ ਜਿੰਨਾ ਟਾਈਮ ਹੈ ਉਹਨਾਂ ਨਾਲ ਲਾ ਕੇ ਤੁਸੀਂ ਜੇ ਉਦੋਂ ਕਹਿ ਦਿੰਦੇ ਵੀ 2 ਘੰਟੇ ਲੈ ਮੇਰੇ ਕੋਲੇ ਅਸੀਂ 2 ਘੰਟਿਆਂ ਵਿੱਚ ਗੱਲ ਸਮੇਟ ਲੈਂਦੇ ਪਰ ਬਾਤ ਤੁਸੀਂ ਕਹਾ ਮੈਂ ਜਾਵਾਂ ਅਸੀਂ ਫਿਰ ਵੀ ਕਿਹਾ ਵੀ ਠੀਕ ਹੈ 2 ਘੰਟੇ ਗੱਲ ਹੋਗੀ ਜਿਹੜੀਆਂ ਮੰਗਾਂ ਤੇ ਹੋਊਗੀ ਬਾਕੀ ਮੰਗਾਂ ਤੇ ਦੂਜੇ ਮੰਤਰੀ ਕਰ ਲੈਣਗੇ ਕੋਈ ਟਕਰਾ ਨਹੀਂ ਪਰ ਕੰਡੀਸ਼ਨ ਕਿੰਨੇ ਕਿ ਧਰਨਾ ਨਾ ਹੋਵੇ ਕੰਡੀਸ਼ਨ ਕਿੰਨੇ ਪਰ ਇਹ ਉਹ ਤੇਰੀ ਨੀਅਤ ਦੇ ਵਿੱਚ ਫਰਕ ਆ ਗਿਆ ਉਦੋਂ ਤੈਨੂੰ ਆ ਵੀ ਰੜਕਣ ਲੱਗ ਗਿਆ ਤੇ ਉਹਨਾਂ ਖਨੌਰੀ ਤੇ ਸੰਭੂ ਗੱਡ ਦਾ ਮੋਰਚਾ ਵੀ ਤੈਨੂੰ ਲੜਕਣ ਲੱਗਿਆ ਤੇ ਜੱਖਿਆਂ ਨਾਲ ਠੀਕ ਹੈ ਸਾਡੇ ਬਖਰੇ ਨੇ ਨੇ ਅੱਡ ਜੱਥੇ ਬੰਦੀਆਂ ਅਸੀਂ ਵਿਚਾਰ ਆ ਬਖਰੇ ਵਖਰੇ ਵਿਚਾਰਾਂ ਦੇ ਬੰਦੇ ਆ ਪਰ ਸਾਡਾ ਖੂਨ ਇੱਕ ਹੈ ਸਾਡਾ ਕਿੱਤਾ ਇੱਕ ਹੈ ਸਾਡਾ ਸਮਾਜ ਇੱਕ ਹੈ ਤੇ ਘਾਟੇ ਵਾਦੇ ਜੇ ਇਸ ਕਿੱਤੇ ਦੇ ਹੁੰਦੇ ਨੇ ਤਾਂ ਸਾਨੂੰ ਸਾਰਿਆਂ ਨੂੰ ਹੋਣਗੇ ਇਹ ਜਮਾਤ ਦੇ ਵਿੱਚੋਂ ਇੱਕ ਬੰਦਿਆ ਨੂੰ ਨਥੇੜ ਕੇ ਕੁੱਟਣ ਦਾ ਜਿਹੜੀ ਤੁਸੀਂ ਪਾੜ ਕੇ ਪਹੁੰਚੀ ਲੜੰਗੀ ਹੈ ਇਹ ਬਰਦਾਸ਼ਤ ਨਹੀਂ ਹੈ ਸਾਨੂੰ ਦਰਬ ਆਇਆ ਸਾਨੂੰ ਤਕਲੀਫ ਹੋਈ ਜਦੋਂ ਤੂੰ ਗੱਲ ਤੋਂ ਉੱਠ ਕੇ ਗਿਆ ਤਾਂ ਇਹਨਾਂ ਮੋਰਤੇ ਵਾਲੇ ਸਾਥੀਆਂ ਨੂੰ ਤਕਲੀਫ ਹੋਈ ਜਦੋਂ ਤੂੰ ਇਹਨਾਂ ਨੂੰ ਗੱਲਵਾਟਾਉਂਦੇ ਨੂੰ ਚੱਕਿਆ ਤਾਂ ਸਾਨੂੰ ਆ ਸਾਰੇ ਲੋਕਾਂ ਨੂੰ ਤਕਲੀਫ ਹੋਈ ਜਦੋਂ ਤੂੰ ਰਾਤ ਨੂੰ ਜਾ ਕੇ ਪੋਣਿਆਂ ਨੂੰ 80-80 ਸਾਲ ਜਾਂਦੇ ਸਿਰ ਤੇ ਕੱਪੜੇ ਚਾ ਕੇ ਘਰਾਂ ਨੂੰ ਤੋਰਿਆ ਸੰਤ ਇਹ ਪਤਾ ਲੱਗਿਆ ਕਿ ਉੱਥੇ ਤੱਕਾ ਵੀ ਹੋਇਆ ਜਬਰ ਵੀ ਹੋਇਆ ਡਰ ਲੱਗ ਪਿਆ ਇਹ ਜਬਰ ਬਰਦਾਸ਼ਤ ਕਰਨ ਨੂੰ ਨਹੀਂ ਹੈ ਇਹ ਕਰਕੇ ਜੁਲਾਈ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਵੱਡੀ ਜ਼ਿੰਮੇਵਾਰੀ ਲੈ ਕੇ ਚੱਲੋ ਠੀਕ ਹੈ ਇਥੇ ਸਾਥੀ ਕਹਿ ਰਹੇ ਨੇ ਕਿ ਬਾਬ ਪਤਰ ਰਾਸਤੇ ਕਿਹਾ ਸੀ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਮਗ ਪਤਨ ਲਾਈਨ ਆਉਣੇ ਕਿ ਨਹੀਂ ਆਉਣਾ ਤੁਹਾਡਾ ਮੈਸੇਜ ਆ ਜਾ ਕਿਉਂਕਿ ਅਸੀਂ ਮੰਗ ਪੱਤਰ ਪਹੁੰਚਾਉਣਾ ਹੈ ਕੇਂਦਰ ਨੂੰ ਆ ਰੋਸ ਸਾਡਾ ਪ੍ਰੋਟੈਸਟ ਹੈ ਰੋਸ ਦਰਜ ਕਰਾਉਣ ਦਾ ਖਤਰਾ ਹੈ ਅਸੀਂ ਸੋਨੂੰ ਮੰਗ ਪੱਤਰ ਕੋਈ ਐਡੀ ਬੰਬ ਨਹੀਂ ਵੀ ਉਹਨੇ ਫੜ ਜਾਣਾ ਜੇ ਸੋਨੂੰ ਸਰਕਾਰ ਦੀ ਹਦਾਇਤਾਂ ਨਹੀਂ ਆਉਣਾ ਫਿਰ ਚਲੋ ਠੀਕ ਹੈ ਫਿਰ ਜਿਹੜਾ ਰਾਹ ਇਹਨਾਂ ਸਾਥੀਆਂ ਨੇ ਤੈਅ ਕੀਤਾ ਹੋਣਾ ਉਹ ਫੜ ਲਾਂਗੇ ਚੰਗਾ ਇਹ ਹੋਵੇ ਤੁਸੀਂ ਮੰਗ ਪੱਤਰ ਆ ਜਿੱਥੇ ਪਹਿਲਾਂ ਲੈ ਕੇ ਜਾਂਦੇ ਹੋ ਤਾਂ ਉਹ ਲੈ ਕੇ ਬਾਕੀ ਸਾਥੀਓ ਸੁਰੂ ਜਿਹੜੀ ਸਟੇਜ ਹੈ ਸਤੇਜ ਨੇ ਸੁਦਸਨਾ ਆਉਣ ਵਾਲਾ ਸਮਾਂ ਜਿਹੜਾ ਕੰਮ ਦੀ ਰੁੱਤ ਚ ਆਉਣਾ ਹੈ ਭਾਵੇਂ ਇਹ ਦੂਜਾ ਪ੍ਰੋਗਰਾਮ ਹੋਣਗੇ ਤੇ ਉਹ ਸੈਮੀਨਾਰ ਵੀ ਨੇ ਉਹਨਾਂ ਦੀ ਵੀ ਤਿਆਰੀ ਹੈ ਅਗਲੇ ਜਿਹੜੇ ਪ੍ਰੋਗਰਾਮਾਂ ਦਾ ਇੰਤਜ਼ਾਰ ਕਰੋ ਤਿਆਰ ਰਹੋ ਕਿਉਂਕਿ ਜਿਹੜੀ ਆ ਮੈਂ ਪਹਿਲਾਂ ਗੱਲ ਕਹਿ ਚੁੱਕਿਆ ਤੇ ਅਮਰੀਕਾ ਦਾ ਡੈਪੂਟੇਸ਼ਨਰ ਅੱਜ ਵੀ ਇੱਥੇ ਹੈ ਤੇ ਕੱਲ ਨੂੰ ਕਿਸੇ ਵੇਲੇ ਉਹਨਾਂ ਨੇ ਇੱਥੋਂ ਉੱਡ ਜਾਣਾ ਹੈ ਉਹਦੇ ਸਾਡਾ ਵਪਾਰਕ ਮੰਤਰੀ ਕੀ ਗੱਲਾਂ ਤੇ ਸਾਈਨ ਕਰ ਦਿੰਦਾ ਹੈ ਕਿਹੜੇ-ਕਿਹੜੇ ਸਮਝੌਤੇ ਉਹਨੇ ਕਰ ਲਏ ਜਿਹੇ ਸਮਝੌਤੇ ਹੁੰਦੇ ਨੇ ਤਾਂ ਸਾਡੀਆਂ ਜਲਸਾ ਸਾਡਾ ਦੁੱਧ ਸਾਡੀਆਂ ਸਬਜ਼ੀਆਂ ਤੇ ਸਾਡਾ ਸਾਰਾ ਅਨਾਜ ਆਹ ਮੰਡੀਆਂ ਦੇ ਵਿੱਚ ਐਮਐਸਪੀ ਦੇ ਕਿਸੇ ਨੇ ਖਰੀਦਣਾ ਨਹੀਂ ਉਰੂਗਾ ਇਹ ਬਹੁਤ ਵੱਡਾ ਹਮਲਾ ਹੈ ਉਹਦੀ ਤਿਆਰੀ ਖਾਤਰ ਸਾਨੂੰ ਸੰਘਰਸ਼ ਕਰਨਾ ਪਊਗਾ ਸਾਨੂੰ ਪੜਨਾ ਪੈਣਾ ਹੈ ਜੰਗੋੜ ਨੇ ਪੜਨਾ ਹੈ ਉਹਦੀ ਤਿਆਰੀ ਰੱਖੋ ਤੁਹਾਡਾ ਬਹੁਤ-ਬਹੁਤ ਧੰਨਵਾਦ